ਗੁਰਾਇਆਂ ਪੁਲਿਸ ਨੇ ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਤੇ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਚੋਰੀ ਕੀਤੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਗੁਰਾਇਆਂ ਦੇ ਐਸਐਚਓ ਪਲਵਿੰਦਰ ਸਿੰਘ ਨੇ ਦੱਸਿਆ ਕਿ ਏਐਸਆਈ ਹਰਪ੍ਰੀਤ ਸਿੰਘ ਨੇ ਪੁਲਿਸ ਪਾਰਟੀ ਸਮੇਤ ਡੱਲੇਵਾਲ ਤੋਂ ਮੋਟਰਸਾਈਕਲ ਸਵਾਰ ਇਹਨਾਂ ਦੋਵੇਂ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੀ ਪਹਿਚਾਣ ਆਕਾਸ਼ਦੀਪ ਉਰਫ ਆਕਾਸ਼ ਵਾਸੀ ਸੰਗ ਢੇਸੀਆਂ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਪਲਵਿੰਦਰ ਸਿੰਘ ਵਜੋਂ ਹੋਈ ਹੈ। ਥਾਣਾ ਮੁਖੀ ਪਲਵਿੰਦਰ ਸਿੰਘ ਮੁਤਾਬਕ ਗ੍ਰਿਫਤਾਰ ਕੀਤੇ ਦੋਵੇਂ ਦੋਸ਼ੀਆਂ ਨੇ ਦੌਰਾਨੇ ਪੁੱਛਗਿੱਛ ਮੰਨਿਆ ਕਿ ਉਹਨਾਂ ਨੇ ਇਹ ਮੋਟਰਸਾਈਕਲ ਫਗਵਾੜਾ ਦੇ ਬੱਸ ਸਟੈਂਡ ਤੋਂ ਚੋਰੀ ਕੀਤਾ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਆਕਾਸ਼ਦੀਪ ਉਰਫ ਆਕਾਸ਼ ਖਿਲਾਫ ਪਹਿਲਾਂ ਵੀ ਚੋਰੀ ਦਾ ਇੱਕ ਮਾਮਲਾ ਦਰਜ ਹੈ, ਜਦਕਿ ਗੁਰਪ੍ਰੀਤ ਸਿੰਘ ਗੋਪੀ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ। ਫਿਲਹਾਲ ਪੁਲਿਸ ਵੱਲੋਂ ਦੋਵੇਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅ, ਜੈ ਹਿੰਦ ਜੀ। ਸਾਡੇ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਸਰ ਅਤੇ ਸਾਡੇ ਡੀਐਸਪੀ ਸਾਹਿਬ ਸਰਵਨ ਸਿੰਘ ਬੱਲ ਸਰ, ਡੀਐਸਪੀ ਸਾਹਿਬ ਫਿਲੌਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਜੋ ਏਐਸਆਈ ਹਰਪ੍ਰੀਤ ਸਿੰਘ ਦੇ ਨਾਲ ਸੀ, ਇਹਨਾਂ ਨੇ ਡੱਲੇ ਵਾਲੇ ਚੌਂਕ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਹੋਇਆ ਸੀ ਜਿਹੜਾ ਬਰਾਮਦ ਕੀਤਾ ਅਤੇ ਨਾਲ ਦੋ ਸਾ ਜਿਹੜੇ ਹੈਗੇ ਦੋਸ਼ੀ ਉਹਨਾਂ ਨੂੰ ਕਾਬੂ ਕੀਤਾ ਜੀ। ਅਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਇਹਨਾਂ ਨੇ ਫਗਵਾੜੇ ਵਾਲੀ ਸਾਈਡ ਤੋਂ ਕ- ਚੋਰੀ ਕੀਤਾ ਸੀਗਾ ਜੀ।
ਕੀ ਸ਼ਨਾਖਤ ਕੀ ਹੋਈ ਜੀ ਬੰਦੇ ਜਿਹੜੇ ਫੜੇ ਆਇਡੈਂਟੀਫਾਈ ਕੀਤੇ?
ਇਹ ਜਿਹੜਾ ਹੈਗਾ ਜੀ, ਇੱਕ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪਰਵਿੰਦਰ ਸਿੰਘ ਰੁੜਕਾ ਕਲਾਂ ਅਤੇ ਦੂਸਰਾ ਹੈ ਜੀ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸੰਗ ਢੇਸੀਆਂ। ਦੋ ਵਿਅਕਤੀ ਹੈਗੇ, ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ।
ਪਹਿਲਾਂ ਵੀ ਇਹਨਾਂ ਦੇ ਕੋਈ ਹੈਗਾ ਜੀ?
ਇਹ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ, ਇਹਦੇ ਖਿਲਾਫ ਪਹਿਲੋਂ ਇੱਕ ਚੋਰੀ ਦਾ ਪਰਚਾ ਹੈ ਦਰਜ ਜੀ। ਦੂਸਰੇ ਦੇ ਗੁਰਪ੍ਰੀਤ ਸਿੰਘ ਦੇ ਗੋਪੀ ਦੇ ਖਿਲਾਫ ਨਹੀਂ ਰਿਕਾਰਡ ਦੇ ਵਿੱਚ ਮੁਤਾਬਕ ਹੈ ਜੀ।
ਪਤਾ ਲੱਗਾ ਜੀ ਕਿੱਥੋਂ ਚੋਰੀ ਕੀਤਾ ਸੀ ਜੀ?
ਇਹ ਇਹਨਾਂ ਨੇ ਫਗਵਾੜਾ ਸਾਈਡ ਤੋਂ ਚੋਰੀ ਕੀਤਾ ਜੀ, ਮਹੀਨਾ ਡੇਢ ਮਹੀਨਾ ਕੁ ਪਹਿਲੋਂ ਚੋਰੀ ਕੀਤਾ ਜੀ, ਬੱਸ ਸਟੈਂਡ ਦੇ ਨੇੜੇ ਬੰਦੇ ਦੱਸਦੇ ਜੀ।
ਹੋਰ ਵੀ ਕੁਛ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਜੀ ਕੁਛ?
ਪੁੱਛਗਿੱਛ ਕੀਤੀ ਜਾ ਰਹੀ ਹੈ ਜੀ। ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਹੈ, ਇੱਕ ਦਿਨ ਦਾ ਮਿਲਿਆ, ਅਤੇ ਇਹਨਾਂ ਤੋਂ ਪੁੱਛਗਿੱਛ ਕਰਦੇ ਹਾਂ ਕੋਈ ਹੋਰ ਚੋਰੀ ਦੇ ਵਿੱਚ ਇਨਵੋਲਡ ਹੈ ਜਾਂ ਨਹੀਂ ਹੈਗੇ ਜੀ। ਉਹ ਫਿਰ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ 'ਚ ਪਤਾ ਲੱਗੂਗਾ ਜੀ।
ਗੁਰਾਇਆਂ ਪੁਲਿਸ ਨੇ ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਤੇ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਚੋਰੀ ਕੀਤੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਗੁਰਾਇਆਂ ਦੇ ਐਸਐਚਓ ਪਲਵਿੰਦਰ ਸਿੰਘ ਨੇ ਦੱਸਿਆ ਕਿ ਏਐਸਆਈ ਹਰਪ੍ਰੀਤ ਸਿੰਘ ਨੇ ਪੁਲਿਸ ਪਾਰਟੀ ਸਮੇਤ ਡੱਲੇਵਾਲ ਤੋਂ ਮੋਟਰਸਾਈਕਲ ਸਵਾਰ ਇਹਨਾਂ ਦੋਵੇਂ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੀ ਪਹਿਚਾਣ ਆਕਾਸ਼ਦੀਪ ਉਰਫ ਆਕਾਸ਼ ਵਾਸੀ ਸੰਗ ਢੇਸੀਆਂ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਪਲਵਿੰਦਰ ਸਿੰਘ ਵਜੋਂ ਹੋਈ ਹੈ। ਥਾਣਾ ਮੁਖੀ ਪਲਵਿੰਦਰ ਸਿੰਘ ਮੁਤਾਬਕ ਗ੍ਰਿਫਤਾਰ ਕੀਤੇ ਦੋਵੇਂ ਦੋਸ਼ੀਆਂ ਨੇ ਦੌਰਾਨੇ ਪੁੱਛਗਿੱਛ ਮੰਨਿਆ ਕਿ ਉਹਨਾਂ ਨੇ ਇਹ ਮੋਟਰਸਾਈਕਲ ਫਗਵਾੜਾ ਦੇ ਬੱਸ ਸਟੈਂਡ ਤੋਂ ਚੋਰੀ ਕੀਤਾ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਆਕਾਸ਼ਦੀਪ ਉਰਫ ਆਕਾਸ਼ ਖਿਲਾਫ ਪਹਿਲਾਂ ਵੀ ਚੋਰੀ ਦਾ ਇੱਕ ਮਾਮਲਾ ਦਰਜ ਹੈ, ਜਦਕਿ ਗੁਰਪ੍ਰੀਤ ਸਿੰਘ ਗੋਪੀ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ। ਫਿਲਹਾਲ ਪੁਲਿਸ ਵੱਲੋਂ ਦੋਵੇਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅ, ਜੈ ਹਿੰਦ ਜੀ। ਸਾਡੇ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਸਰ ਤੇ ਸਾਡੇ ਡੀਐਸਪੀ ਸਾਹਿਬ ਸਰਵਨ ਸਿੰਘ ਬੱਲ ਸਰ, ਡੀਐਸਪੀ ਸਾਹਿਬ ਫਿਲੌਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਜੋ ਏਐਸਆਈ ਹਰਪ੍ਰੀਤ ਸਿੰਘ ਦੇ ਨਾਲ ਸੀ, ਇਹਨਾਂ ਨੇ ਡੱਲੇ ਵਾਲੇ ਚੌਂਕ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਹੋਇਆ ਸੀ ਜਿਹੜਾ ਬਰਾਮਦ ਕੀਤਾ ਤੇ ਨਾਲ ਦੋ ਸਾ ਜਿਹੜੇ ਹੈਗੇ ਦੋਸ਼ੀ ਉਹਨਾਂ ਨੂੰ ਕਾਬੂ ਕੀਤਾ ਜੀ। ਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਇਹਨਾਂ ਨੇ ਫਗਵਾੜੇ ਵਾਲੀ ਸਾਈਡ ਤੋਂ ਕ- ਚੋਰੀ ਕੀਤਾ ਸੀਗਾ ਜੀ।
ਕੀ ਸ਼ਨਾਖਤ ਕੀ ਹੋਈ ਜੀ ਬੰਦੇ ਜਿਹੜੇ ਫੜੇ ਆਇਡੈਂਟੀਫਾਈ ਕੀਤੀ?
ਇਹ ਜਿਹੜਾ ਹੈਗਾ ਜੀ, ਇੱਕ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪਰਵਿੰਦਰ ਸਿੰਘ ਰੁੜਕਾ ਕਲਾਂ ਤੇ ਦੂਸਰਾ ਹੈ ਜੀ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸੰਗ ਢੇਸੀਆਂ। ਦੋ ਵਿਅਕਤੀ ਹੈਗੇ, ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ।
ਪਹਿਲਾਂ ਵੀ ਇਹਨਾਂ ਦੇ ਕੋਈ ਹੈਗਾ ਜੀ?
ਇਹ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ, ਇਹਦੇ ਖਿਲਾਫ ਪਹਿਲੋਂ ਇੱਕ ਚੋਰੀ ਦਾ ਪਰਚਾ ਹੈ ਦਰਜ ਜੀ। ਦੂਸਰੇ ਦੇ ਗੁਰਪ੍ਰੀਤ ਸਿੰਘ ਦੇ ਗੋਪੀ ਦੇ ਖਿਲਾਫ ਨਹੀਂ ਰਿਕਾਰਡ ਦੇ ਵਿੱਚ ਮੁਤਾਬਕ ਹੈ।
ਪਤਾ ਲੱਗਾ ਜੀ ਕਿੱਥੋਂ ਚੋਰੀ ਕੀਤਾ ਸੀ ਜੀ?
ਇਹ ਇਹਨਾਂ ਨੇ ਫਗਵਾੜਾ ਸਾਈਡ ਤੋਂ ਚੋਰੀ ਕੀਤਾ ਜੀ, ਮਹੀਨਾ ਡੇਢ ਮਹੀਨਾ ਕੁ ਪਹਿਲੋਂ ਚੋਰੀ ਕੀਤਾ ਜੀ, ਬੱਸ ਸਟੈਂਡ ਦੇ ਨੇੜੇ ਕਹਿੰਦੇ ਦੱਸਦੇ ਜੀ।
ਹੋਰ ਵੀ ਕੁਛ ਪੁੱਛ ਗਿੱਛ ਦੇ ਵਿੱਚ ਸਾਹਮਣੇ ਆਇਆ ਜੀ ਕੁਛ?
ਪੁੱਛਗਿੱਛ ਕੀਤੀ ਜਾ ਰਹੀ ਹੈ ਜੀ। ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਹੈ, ਇੱਕ ਦਿਨ ਦਾ ਮਿਲਿਆ, ਤੇ ਇਹਨਾਂ ਤੋਂ ਪੁੱਛਗਿੱਛ ਕਰਦੇ ਹਾਂ ਕੋਈ ਹੋਰ ਚੋਰੀ ਦੇ ਵਿੱਚ ਇਨਵੋਲਡ ਹੈ ਜਾਂ ਨਹੀਂ ਹੈਗੇ ਜੀ। ਉਹ ਫਿਰ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ 'ਚ ਪਤਾ ਲੱਗੂਗਾ ਜੀ।